ਦੇਰ ਆਏ ਦਰੁਸਤ ਆਏ, ਪਰ ਪਹਿਲਾਂ ਵੀ ਦੇਖ ਲਿਆ ਸੀ ਮੈਂ, ਕੋਈ ਗੱਲ ਨਹੀਂ, ਮੈਂ ਅਸੀਂ ਕਹਿੰਦੇ ਸਾਈਂ ਇਹ ਘਰ ਗੇੜਾ ਮਾਰ ਕੇ ਆਉਣਾ। ਸੋ welcome, ਜੀ ਆਇਆਂ ਨੂੰ ਜੀ ਸ਼ਿਵ ਜੀ, ਧੰਨਵਾਦ। ਔਰ ਸ਼ਿਵਮ ਸਾਈ ਜੀ, ਸੋ ਉਹਨਾਂ ਦਾ ਵੀ welcome ਆ ਜੀ, ਜੀ ਆਇਆਂ ਨੂੰ। ਔਰ ਭਗਤ ਪ੍ਰਵੀਨ ਠਾਕਰ ਜੀ, ਉਹਨਾਂ ਦਾ ਵੀ welcome, ਜੀ ਆਇਆਂ ਨੂੰ, ਨਿੱਘਾ ਸਵਾਗਤ ਹੈ ਜੀ ਸਾਰਿਆਂ ਦਾ। ਸੋ ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਔਰ ਜ਼ਿਆਦਾ ਗੱਲਾਂ ਨਾ ਕਰਾਂ, ਮੈਂ ਮਾਈਕ ਹਵਾਲੇ ਕਰਨ ਜਾ ਰਿਹਾ ਸਰਬਜੀਤ ਕਵਾਲ ਜਲੰਧਰ ਵਾਲੇ, ਕਿਉਂਕਿ ਮੈਂ ਮਾਫੀ ਚਾਹੁੰਦਾ, ਉਹ ਸਮਾਂ ਹੈ ਨਾ ਥੋੜਾ ਜ਼ਿਆਦਾ ਹੋ ਗਿਆ। ਹਾਂ, ਇੱਕ ਕਵਾਲੀ, ਸੋ ਇੱਕ ਕਵਾਲੀ ਹੋਰ ਤੁਹਾਡੀ ਨਜ਼ਰ ਕਰਨਗੇ ਸਰਬਜੀਤ ਜੀ, ਉਸ ਤੋਂ ਬਾਅਦ ਜਿੱਦਾਂ ਪ੍ਰਬੰਧਕਾਂ ਦਾ ਹੁਕਮ, ਉਸ ਹੁਕਮ ਮੁਤਾਬਕ ਤੁਹਾਡੇ ਲਈ ਅਨਾਉਂਸ ਕਰਾਂਗੇ। ਆਓ ਜੀ, ਸਰਬਜੀਤ ਕਵਾਲ ਜਲੰਧਰ ਵਾਲੇ।
Hello, hello, hello.
ਬੜੀ ਮਿਹਰਬਾਨੀ।
ਹਾਂ, ਹਾਂ, ਹਾਂ। ਹੈਲੋ। ਲਓ ਜਨਾਬ, ਇੱਕ ਸਰਕਾਰ ਦੀ ਲਾਸਟ ਹਾਜ਼ਰੀ ਹੈ ਔਰ ਗੱਲ ਕਰਾਂਗੇ, ਗੁਰੂ ਮੁਰਸ਼ਿਦ ਦੀ ਜ਼ਾਤ ਦਾ ਜ਼ਿਕਰ ਹੋ ਰਿਹਾ ਹੈ।